ਸੰਗਤ ਦਾ ਅਸਰ ਬਹੁਤ ਵੱਡਾ। ਜ਼ਿੰਦਗੀ ਵਿੱਚ ਜੇ ਮਾਲਕ ਨੇ ਦਿਮਾਗ ਦਿੱਤਾ ਨਾ, ਸੋਝੀ ਦਿੱਤੀ ਹੈ, ਫਿਰ ਕੋਸ਼ਿਸ਼ ਕਰਨੀ ਹੈ ਵੀ ਭਲੇ ਪੁਰਖਾਂ ਦੀ ਸੰਗਤ ਕਰੀਏ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਸੰਗ ਹੀ ਉਹਨਾਂ ਦਾ ਕਰੋ ਜਿਹੜੇ ਨਿਤਨੇਮ ਕਰਦੇ ਐ, ਜਿਹੜੇ ਸੱਚ ਬੋਲਦੇ ਐ, ਜਿਹੜੇ ਇਮਾਨਦਾਰੀ ਤੇ ਪਹਿਰਾ ਦਿੰਦੇ ਐ। ਤੇ ਜੇ ਸੰਗਤ ਹੀ ਉਹਨਾਂ ਦੀ ਕਰਨੀ ਹੈ ਜਿਹੜੇ ਬੇਈਮਾਨੀ ਨਾਲ ਪੈਸਾ ਕਮਾਉਣਾ ਜਾਣਦੇ ਐ, ਠੱਗੀ ਚੋਰੀ ਯਾਰੀ ਲਾਉਂਦੇ ਐ, ਤੇ ਫਿਰ ਜੇ ਉਹਨਾਂ ਦਾ ਸੰਗ ਕਰੋਗੇ ਤੇ ਉਹਨੇ ਸਾਨੂੰ ਡੋਬ ਦੇਣਾ। ਭਗਤ ਕਬੀਰ ਜੀ ਬਾਣੀ 'ਚ ਕਹਿੰਦੇ, ਕਬੀਰ ਮਾਰੀ ਮਰੋ ਕੁਸੰਗ ਕੀ, ਕੇਲੇ ਨਿਕਟ ਜਿਉ ਬੇਰ। ਕਹਿੰਦੇ ਜਿਵੇਂ ਇੱਕ ਕੇਲੇ ਦਾ ਰੁੱਖ ਲੱਗਿਆ ਹੋਵੇ ਤੇ ਉਹਦੇ ਲਾਗੇ ਲੱਗੀ ਹੋਵੇ ਕੰਡਿਆਂ ਵਾਲੀ ਬੇਰੀ, ਦੋਵਾਂ ਦਾ ਸੰਗ ਹੋ ਗਿਆ ਜੀ। ਤੇ ਕਹਿੰਦੇ ਜਦੋਂ ਹਵਾ ਦਾ ਬੁੱਲਾ ਆਇਆ, ਕੇਲੇ ਦੇ ਪੱਤੇ ਝੂਲਦੇ ਐ ਤੇ ਬੇਰੀ ਦੇ ਕੰਡਿਆਂ 'ਚ ਫਸ ਜਾਂਦੇ ਨੇ। ਤੇ ਜਦੋਂ ਕੰਡੇ ਫਸਦੇ ਆ ਨਾ ਬੇਰੀ ਕੇਲੇ ਦੇ ਪੱਤਿਆਂ 'ਚ, ਤੇ ਕੇਲੇ ਦੇ ਪੱਤੇ ਦਫਾੜ ਹੋ ਜਾਂਦੇ ਆ, ਫਟ ਜਾਂਦੇ ਨੇ।